ਬਹਾਦਰਪੁਰ ਤੋਂ ਪਹਿਲਾ ਟਰੈਕਟਰ ਆਏ ਪਿੰਡ ਦੇ ਵਿੱਚੋਂ। ਉਧਰ ਤਰਵਿੰਦਰ ਸਿੰਘ ਜੀ ਮੈਂਬਰ ਸਾਹਿਬ, ਉਹ ਆ ਜਾਣ ਗਰਾਊਂਡ ਦੇ ਵਿੱਚ, ਉਹਨਾਂ ਦਾ ਸਨਮਾਨ ਕੀਤਾ ਜਾਵੇਗਾ।
ਇੱਥੇ ਨਹੀਂ ਹੋ ਰੀਸਾਂ ਅੱਠ ਸੌ ਪਚਵੰਜਾ ਵਾਲਿਆ। ਵੇਖੋ ਅਰਜਨ ਵਾਲਾ ਹੁਣ।
ਤਲਵਿੰਦਰ ਵੀਰੇ ਦਾ ਮੂਸੇ ਵਾਲੇ ਦਾ ਸਨਮਾਨ ਹੋਣਾ, ਉਹ ਆਪਣਾ ਸਨਮਾਨ ਪ੍ਰਾਪਤ ਕਰ ਲੈਣ।
ਏ ਖਿੱਚ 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 ਖਿੱਚ, ਸੀਟੀਆਂ ਮਾਰਦਾ ਅਰਜਨ ਵਾਲਾ, ਸੀਟੀਆਂ, ਸੀਟੀ ਸੀਟੀ। ਪਰ ਵੇਖੋ ਅੱਠ ਸੌ ਪਚਵੰਜਾ ਵਾਲਾ ਵੀ ਨਹੀਂ ਘੱਟ। ਧਿਆਨ ਨਾਲ ਡਲੇ ਬਚਾ ਕੇ ਬਾਈ। ਉਹ ਤਾੜੀ ਮਾਰ ਦੋ, ਰੌਲਾ ਆਪਾਂ ਬਾਈ। ਆਹ ਰੌਲਾ ਤਾਂ ਹੁਣ ਬੰਦ ਹੀ ਹੋਇਆ ਪਿਆ, ਠੰਡ ਆ। ਵੇਖੋ ਧੂੰਆਂ ਰੋਲ ਹੋਇਆ ਪਿਆ। ਚੱਲ ਇਹ ਅੱਠ ਸੌ ਪਚਵੰਜਾ ਵਾਲਿਆ ਖਿੱਚ ਲਾ, ਪਰ ਇੱਥੇ ਜਾ ਕੇ ਪਤਾ ਨਹੀਂ ਕੀ ਹੋ ਜਾਂਦਾ। ਇੱਥੇ ਸੀਟੀ ਸੀਟੀ ਮਰਾਉਂਦਾ ਅਰਜਨ ਵਾਲਾ। ਵੇਖੋ ਇਹ ਧਿਆਨ ਨਾਲ ਬਈ। ਚੱਲ ਮੁੰਡਿਆ ਖਿੱਚ ਲੈ ਖਿੱਚ ਲੈ, ਜ਼ੋਰ ਪੂਰਾ ਲੱਗਿਆ ਹੋਇਆ। ਆਈ ਹੈ ਜਦੋਂ ਅੜ ਜਾਣ ਫਿਰ ਉਦੋਂ ਟਾਈਮ ਲੱਗਦਾ। ਅੱਠ ਸੌ ਪਚਵੰਜਾ ਵਾਲਾ ਇੱਕ ਰਾਉਂਡ ਜਿੱਤਿਆ ਹੋਇਆ। ਇੱਥੇ ਨਹੀਂ ਹੋ ਰੀਸਾਂ, ਅੱਗ ਨਿਕਲਣ ਲੱਗ ਗਈ ਸਲੈਂਸਰਾਂ ਚੋਂ। ਅੱਠ ਸੌ ਪਚਵੰਜਾ ਵਾਲਾ ਅੱਗ ਕੱਢਣ ਲੱਗਦੀ ਆ, ਅੱਗ ਕੱਢਣ ਲੱਗਦੀ ਆ। ਮੈਨੂੰ ਲੱਗਦਾ ਕਰੂਗਾ ਵੀ ਕੁਝ ਹੱਲਾ ਗੁੱਲਾ ਕਰੂਗਾ।
ਉਹ ਰੌਲਾ ਰੱਪਾ ਪਾ ਦਿਓ ਭਾਈ ਓਏ, ਇੰਨਾ ਵੀ ਨਾ ਪਾਓ ਜੇ ਕਿਤੇ ਪਿੰਡਾਂ ਦੇ ਡਰਾਈਵਰ। ਅਰੇ ਹੋ ਗਿਆ ਦਸ ਵੱਜ ਗਏ ਆ ਤੇ ਗਰਾਊਂਡ ਦੇ ਵਿੱਚ ਬਈ ਬਾਹਲਾ ਇਕੱਠ ਨਹੀਂ ਕਰਨਾ ਆਪਾਂ।
ਮੂਸੇ ਵਾਲਾ ਰਾਜੂ ਜੇ ਪੈਂਤੀ ਬਾਈ ਟਰੈਕਟਰ ਜਿੱਤਦਾ ਹੈ, ਫਿਰ ਇਹਨਾਂ ਵੱਲੋਂ ਕਹਿੰਦੇ ਇੱਕੀ ਸੌ ਰੁਪਇਆ ਟਰੈਕਟਰ ਵਾਲੇ ਵੀਰੇ ਨੂੰ ਦਿੱਤਾ ਜਾਵੇਗਾ। ਇਹ ਨੋਟ ਰੱਖੋ ਜੀ ਆਪਣਾ, ਤੁਸੀਂ ਬਾਅਦ ਦੇ ਵਿੱਚ ਮੇਰੇ ਕੋਲ ਨਾ ਆਇਓ ਵੀ ਸਾਡੇ ਪੈਸੇ ਬੋਲੇ ਸੀਗੇ ਜਾਂ ਕਿੱਦਾਂ ਸੀਗਾ। ਆਹ ਵੀਰੇ ਨੇ ਪੈਸੇ ਅਨਾਉਂਸ ਕਰਾਇਆ, ਇਹਨਾਂ ਤੋਂ ਆਪਣੀ ਪੇਮੈਂਟ ਫੜ ਲਓ ਜੀ। ਜੇ ਪੈਂਤੀ ਬਾਈ ਟਰੈਕਟਰ ਜਿੱਤਦਾ ਹੈ। ਹਾਂ, ਓ ਮਾਈ ਗੋਡ, ਵਾਹ ਜੀ ਵਾਹ।
ਇਹ ਤੋਂ ਬਾਅਦ ਬਵੰਜਾ ਨੰਬਰ ਬਹਾਦਰਪੁਰ ਅੱਠ ਸੌ ਪਚਵੰਜਾ ਤੇ ਗੋਬਿੰਦਪੁਰਾ ਪੰਜ ਸੌ ਪਚਵੰਜਾ ਡੀਆਈ, ਇਹ ਵੀ ਤਿਆਰ ਰੱਖਣ ਟਰੈਕਟਰ ਬਾਈ।
ਇੰਦਰ ਸਿੰਘ ਜੀ ਸਿੱਧੂ ਸਾਹਿਬ ਜੀਤੀ ਆ। ਉਧਰ ਸਾਡੇ ਸੀਰਾ ਜੀ ਸਰਪੰਚ ਸਾਹਿਬ, ਸੀਰਾ ਸਰਪੰਚ ਸਾਡਾ ਕਿਸ਼ਨਗੜ੍ਹ ਸੇਢਾ ਸਿੰਘ ਵਾਲਾ, ਕਿਆ ਬਾਤਾਂ ਸੱਜਣ ਦੀਆਂ, ਤੇ ਬਹੁਤ ਵੱਡਾ ਧੰਨਵਾਦ ਹੈ। ਕਹਿੰਦੇ ਮੇਰੇ ਮਿੱਤਰੋ ਬਰੇਟਿਆਂ ਦੇ ਇਲਾਕੇ ਚੋਂ ਚੱਲ ਕੇ ਆਏ ਆ ਕਿ ਰਮੇਸ਼ ਬਰੇਟਿਆਂ ਵਾਲਿਆ ਨਿਕਲੀ ਮਾੜੀ ਕਿਸਮਤ ਮੇਰੀ, ਮਾਹੀ ਨਾਂ ਨਹੀਂ ਆਉਂਦਾ ਦੂਜੀ ਪਿੰਡ ਪੇਕਿਆਂ ਦੇ ਫੇਰੀ, ਸਾਰੇ ਜੱਗ ਤੋਂ ਪੜਦਾ ਬਸ ਇੱਕ ਤੈਨੂੰ ਦੱਸਦੀ ਆ, ਕਹਿਣ ਤੇ ਆ ਕਾਰ ਵੇਖ ਕੇ ਕਹਿਤਾ ਕਿ ਮੈਂ ਸੌਖੀ ਬਸਦੀ ਆ। ਪੈਂਤੀ ਬਾਈ, ਪੈਂਤੀ ਬਾਈ, ਪੈਂਤੀ ਬਾਈ ਗੋਰਿਆ,
ਪੈਂਤੀ ਬਾਈ, ਪੈਂਤੀ ਬਾਈ, ਇਹ ਆ ਪੈਂਤੀ ਬਾਈ।
ਪੈਂਤੀ ਬਾਈ, ਪੈਂਤੀ ਬਾਈ, ਏ ਬੱਲੇ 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 ਬੱਲੇ, ਭੰਗੜੇ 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 ਭੰਗੜੇ, ਬੱਲੇ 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 ਬੱਲੇ, ਏ ਖਿੱਚਲਾ ਖਿੱਚਲਾ ਜੌਂਡੀ ਵਾਲਾ, ਜੌਂਡੀ ਵਾਲਾ, ਇਹ ਪੈਂਤੀ ਬਾਈ ਫੇਰ, ਏ ਬੱਲੇ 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 ਬੱਲੇ।
ਬੈਣੇ ਕੁਝ ਕਰਨਾ ਪੈਣਾ। ਹਜ਼ਾਰ ਰੁਪਇਆ ਦਿੱਤਾ ਜਾਣਾ ਰੋਜ਼ਾਂ ਵਾਲੀ ਵਾਲਿਆਂ ਨੂੰ, ਹਜ਼ਾਰ ਦਿੱਤਾ ਜਾਣਾ ਹਜ਼ਾਰ ਰੋਜ਼ਾਂ ਵਾਲੀਆਂ ਨੇ, ਉਹ ਹਜ਼ਾਰ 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 ਦੋ ਪੰਜ ਪੰਜ ਸੌ ਦੇ ਦਿੱਤੇ ਜਾਣੇ ਆ। ਇਹ ਦੋ ਪੰਜ ਪੰਜ ਸੌ ਰੋਜ਼ਾਂ ਵਾਲੀ ਵਾਲੇ ਕਹਿਣਗੇ ਦੋ ਪੰਜ ਪੰਜ ਸੌ ਦੇ ਹਜ਼ਾਰ ਰੁਪਇਆ ਦਿੱਤਾ ਜਾਣਾ, ਹਜ਼ਾਰ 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 ਰੋਜ਼ਾਂ ਵਾਲੀਆਂ ਨੇ ਉਹ ਹਜ਼ਾਰ। ਏ ਠਾ ਠਾ ਠਾ।
ਟਰੈਕਟਰ ਜਿਹੜਾ ਸਕ੍ਰੈਚ ਹੋਵੇਗਾ।
ਰਿੰਕੂ ਬਾਈ, ਫੋਨ ਲਿਆਉਣਾ ਹੀ ਨਹੀਂ ਬਾਈ ਯਾਰ ਕਿਸੇ ਨੇ। ਜੇ ਅਸੀਂ ਫੋਨ ਵੇਖ ਲਿਆ ਕਿਸੇ ਦੀ ਜੇਬ 'ਚ ਤਾਂ ਵੀ ਇਹ ਰੂਲ ਸਾਰੇ ਰੱਖਣੇ ਪੈਣੇ ਆ। ਫੋਨ ਕਿਸੇ ਨੇ ਲਿਆਉਣਾ ਨਹੀਂ ਜੇਬ 'ਚ ਪਾ ਕੇ ਜਿਹੜਾ ਟਰੈਕਟਰ ਚਲਾਊਗਾ ਬਾਈ, ਇਹ ਧਿਆਨ ਰੱਖਣ ਬਾਈ ਸਾਰੇ।
ਇੱਥੇ ਬੱਲੇ ਬੱਲੇ।
ਉਸ ਤੋਂ ਬਾਅਦ
ਕ੍ਰਿਸ਼ਨ ਕਵਾੜੀਆ ਜੀ, ਸਾਡੇ ਪਰਮਜੀਤ ਮਾਸਟਰ ਜੀ ਮਦਾਲੇ ਵਾਲੇ।
ਛੇ ਤੇ ਸਤਾਈ ਇਹ ਟਰੈਕਟਰ ਤਿਆਰ ਰਹਿਣਗੇ। ਛੇ ਤੇ ਸਤਾਈ ਇਹ ਟਰੈਕਟਰ ਤਿਆਰ ਰਹਿਣਗੇ ਅਗਲੇ ਮੈਚ ਦੇ ਲਈ।
ਆ ਕੀ ਹੋ ਗਿਆ? ਹਾਏ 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 ਮੇਰੀ ਡਿਸਕੋ ਡਿਸਕੋ, ਆ ਕੀ ਹੋ ਗਿਆ? ਬੱਲੇ ਬੱਲੇ ਹੋ ਗਈ ਆ। ਵੇਖੋ ਵੇਖੋ, ਸੱਠ ਫਾਰਮ ਵਾਲੇ ਨੇ ਵਕਤ ਪਾ ਛੱਡਿਆ। ਇੱਥੇ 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 ਨਹੀਂ ਹੋਰ ਰੀਸਾਂ, ਸਿਰਾ ਲੱਗਿਆ ਪਿਆ ਮੇਰੇ ਵੀਰੋ, ਸਿਰਾ ਲੱਗਿਆ ਪਿਆ। ਵੇਖੋ ਨਹੀਂ ਹੋਰ ਰੀਸਾਂ ਤੇਰੀਆਂ, ਬੱਲੇ ਬੱਲੇ ਹੋਈ ਪਈ ਆ। ਵੇਖੋ ਇੱਥੇ ਆ ਕੀ ਹੋ ਗਿਆ? ਨਾ ਉਧਰ ਟਰੈਕਟਰ ਤੁਰਦਾ ਨਾ ਉਧਰ। ਤਾੜੀ ਮਾਰ ਦੋ ਬਾਈ ਯਾਰ ਠੋਕ ਕੇ।
ਬਾਈ ਬਣ ਕੇ ਯਾਰ ਉੱਥੇ ਇਕੱਠ ਨਾ ਮਾਰੋ ਯਾਰ ਟਰੈਕਟਰਾਂ ਕੋਲੇ। ਵੀਰ ਬਣ ਕੇ ਯਾਰ ਬਾਹਰ। Hello hello.
ਉਹ ਸਲੈਸਰਾਂ ਚੋਂ ਅੱਗ ਨਿਕਲਦੀ, ਅੱਗ ਅੱਗ ਅੱਗ, ਧੂਆ ਰੋਲ ਹੋ ਗਿਆ, ਧੂਆ ਰੋਲ ਹੋ ਗਿਆ। ਆਓ ਵੇਖੋ ਸੱਠ ਫਾਰਮ ਵਾਲੇ ਦੇ ਟਾਇਰ ਬਾਹਰ ਨੂੰ ਖੜੇ ਹੋ ਗਏ ਆ। ਦੋ ਟਾਇਰਾਂ ਦੀ ਹੋ ਗਿਆ, ਦੋ ਟਾਇਰਾਂ ਦੀ ਸੱਠ ਫਾਰਮ ਵਾਲਾ। ਵੇਖੋ ਟਰੈਕਟਰ, ਅਗਲੇ ਟਾਇਰ ਤਾਂ ਲੱਗਦੇ ਨਹੀਂ ਥੱਲੇ ਆ ਹੁੰਦਾ। ਵੇਖੋ ਜਮਾ ਸਿਰਾ ਲੱਗਿਆ ਪਿਆ। ਇੱਕ ਵਾਰੀ ਤਾੜੀ ਮਾਰ ਦੋ ਠੋਕ ਕੇ। ਬੱਲੇ ਬੱਲੇ ਹੋ ਗਈ ਆ।
ਇਹ ਸਵਾਦ ਸਵਾਦ ਸਵਾਦ, ਮੈਨੂੰ ਲੱਗਦਾ ਗੋਰਾ ਕੰਮ ਅੜ ਗਿਆ, ਕੰਮ ਅੜ ਗਿਆ, ਕੰਮ ਅੜ ਗਿਆ। ਐਨ ਕਹਿੰਦੇ ਭੂਪਣੇ ਦੀ ਫਿਆਨੀ ਅੜੀ ਪਈ ਆ, ਪਰ ਪਤਾ ਲੱਗ ਜਾਣਾ। ਆਹ ਮੁੰਡਾ ਜੌਂਡੀਅਰ ਵਾਲਾ, ਮੁੰਡਾ ਮੇਮਾ ਵਾਲਾ, ਦੂਸਰੇ ਪਾਸੇ ਫਾਰਮ ਟਰੱਕ ਵਾਲਾ। ਦੋਨੇ ਮੁੰਡੇ ਇੱਕ ਇੱਕ ਰਾਉਂਡ ਜਿੱਤ ਗਿਆ ਤੇ ਦੂਜਾ ਤੀਜਾ ਰਾਉਂਡ ਕੌਣ ਜਿੱਤੂਗਾ, ਕੌਣ ਜਿੱਤੂਗਾ? ਇਸ ਮੈਚ ਤੋਂ ਬਾਅਦ ਅਗਲੇ ਬੁਲਾਰੇ ਵੀ ਜਿਹੜੇ ਤਿਆਰ ਰਹਿਣਗੇ, ਮੰਗਾ ਮਾਖੇ ਵਾਲਾ ਤੇ ਬਾਈ ਜੈਕੀ।
ਜੈਕੀ ਹਡੌਲੀ ਬਾਈ ਸਾਡਾ ਵੀਰ ਕ੍ਰਿਕਟ ਦਾ ਬਹੁਤ ਵੱਡਾ ਬੁਲਾਰਾ ਸਾਡੇ ਵੀਰ ਦਾ, ਬਹੁਤ ਧੰਨਵਾਦ ਕਰਦੇ ਆ ਜੈਕੀ ਹਡੌਲੀ ਤੇ ਬੰਗਾ ਮਾਖੇ ਵਾਲਾ। ਇੱਥੇ ਵੇਖੋ ਜੈਕੀ ਹਡੌਲੀ ਜੀ, ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ। ਆ ਵੇਖੋ ਆ ਹੁੰਦੇ ਵੇਖੋ ਵੇਖੋ, ਹਾਏ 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 ਓਏ, ਆ ਕੀ ਹੋ ਗਿਆ? ਉਹ ਝੋੜ ਨਾਲੀ 'ਚ ਸਿਰਾ ਹੋ ਗਿਆ।
ਆ ਕੀ ਹੋ ਗਿਆ? ਆ ਕੀ ਹੋ ਗਿਆ?
ਆ ਕੀ ਹੋ ਗਿਆ ਝੋੜ ਨਾਲੀ 'ਚ? ਸਿਰਾ ਸਿਰਾ ਢਿੱਲੋਂ ਸਾਹਿਬ, ਸਿਰਾ ਲੱਗ ਗਿਆ। ਮਿਹਨਤ ਦਾ ਫਲ ਸਿਰਾ ਹੋ ਗਿਆ, ਸਿਰਾ ਮਿਹਨਤ ਦਾ ਫਲ ਲੱਗ ਗਿਆ ਜੇ ਸਿਰਾ ਹੋ ਗਿਆ। ਜਿਹੜੀ ਮਿਹਨਤ ਮੁੰਡਿਆਂ ਨੇ ਕੀਤੀ ਹੈ, ਮਹੀਨਾ ਹੋ ਗਿਆ ਕੰਮ ਛੱਡ।
ਸੰਗਤਪੁਰੀਆ ਦੇ ਨਾਲ ਦੂਸਰੇ ਪਾਸੇ ਉਣੰਜਾ ਨੰਬਰ ਕਰਨ ਪੰਡਤ। ਉਧਰਲੇ ਪਾਸੇ ਵੇਖਾਂਗੇ ਆਪਾਂ ਅਠਾਈ ਨੰਬਰ ਦੇ ਨਾਲ ਉਣੰਜਾ ਨੰਬਰ। ਵਾਹ ਵੀ ਵਾਹ, ਕਰਨ ਪੰਡਤ ਐਚ ਆਰ ਚੁਰਾਸੀ ਔਰ ਔਰ ਗਰੁੱਪ ਔਰ ਨਾਲ ਵੇਖਾਂਗੇ ਕਰਨ ਪੰਡਤ ਦਾ ਮੁੰਡਾ ਸ਼ਬਦ ਪਰਿਵਾਰ ਦਾ ਹੈ, ਨਾਲ ਸੰਗਤਪੁਰੀਆ ਜਿਹੜੇ ਗੱਗੀ ਹੈ ਭਰਾ ਸਾਡਾ। ਇਸ ਤੋਂ ਉੱਪਰਲਾ ਮੁਕਾਬਲਾ ਬੋਲਦੇ ਬਾਈ ਬਣ ਕੇ ਕਿਹੜਾ ਕਿਹੜਾ ਹੋਣਾ ਜਿਹੜਾ ਉੱਪਰਲਾ ਜੱਟ ਵੀ ਬੋਲਦੇ ਬਾਈ ਬਣ ਕੇ। ਉਸ ਤੋਂ ਬਾਅਦ ਆਓ ਵੀ ਬਾਈ ਬਣ ਕੇ ਜੌਂਡੀਅਰ ਨੰਬਰ ਤੇਈ ਦੇ ਨਾਲ ਫਾਰਮ ਟਰੈਕ ਇਕੱਤੀ ਨੰਬਰ, ਇਹ ਮੁਕਾਬਲਾ ਹੋਣਾ ਜੀ ਜੌਂਡੀਅਰ ਔਰ ਤੇਈ ਨੰਬਰ ਦੇ ਨਾਲ ਮੇਰੀ ਬੇਨਤੀ ਫਾਰਮ ਟਰੈਕ ਜਿਹੜਾ ਔਰ ਇਕੱਤੀ ਨੰਬਰ ਟਰੈਕਟਰ ਹੋਣਾ ਬਾਈ ਬਣ ਕੇ। ਇਹ ਟਰੈਕਟਰ ਵੀ ਆਪਾਂ ਲੈ ਕੇ ਆਵਾਂ ਗਰਾਊਂਡ ਦੇ ਬਿਲਕੁਲ ਨੇੜੇ। ਔਰ ਜੌਂਡੀਅਰ ਹਾਂ ਸ਼ਬਦ ਕਾਪੀ ਜੌਂਡੀਅਰ ਤੇਈ ਨੰਬਰ ਤੇ ਫਾਰਮ ਟਰੈਕ ਇਕੱਤੀ ਨੰਬਰ ਇਹ ਮੁਕਾਬਲਾ ਚਲਾਵਾਂਗੇ ਜੀ। ਔਰ ਜੌਂਡੀਅਰ ਅਠਾਈ ਤੇ ਉਣੰਜਾ ਦਾ ਮੈਚ ਚੱਲ ਰਿਹਾ ਜਿਹੜਾ। ਲਓ ਸਾਈਡਾਂ ਨੇੜੇ ਨੇੜੇ ਹੋ ਚੁੱਕੀਆਂ ਹੈ। ਤੇਈ ਤੇ ਇਕੱਤੀ ਐਮਐਲਏ ਗਰੁੱਪ ਦੂਸਰਾ ਇਕੱਤੀ ਹੈ। ਫਾਰਮ ਟਰੈਕ ਹੁਸ਼ਿਆਰ ਸਿੰਘ ਦੀ ਗੱਗੀ ਸੰਗਤਪੁਰੀਆ ਗਰੁੱਪ ਦਾ ਕਹਿੰਦੇ ਜਿਹੜਾ ਖਿਡਾਰੀ ਹੈ, ਇਹ ਜ਼ਰੂਰ ਆਪਾਂ ਨੋਟ ਕਰਨੀ ਕਰ ਲਾਂਗੇ, ਕਿਉਂਕਿ ਪਹਿਲਾ ਰਾਉਂਡ ਹੈ, ਹਜੇ ਬਾਜਾਂ ਮਾਰਨੀਆਂ ਪੈਣਗੀਆਂ। ਦੂਜੇ ਰਾਉਂਡ 'ਚ ਪਤਾ ਨਹੀਂ ਲੱਗਣਾ ਵੀ ਕੀ ਬਣ ਗਿਆ ਤੇ ਕੀ ਰਹਿ ਗਿਆ ਤੇ ਕੀ ਜੁੜਨਾ ਕੀ ਖੁਰਨਾ ਹੈ। ਇਹ ਵੀ ਗੱਲ ਪੱਕੀ। ਗੋਰਾ ਸਾਡਾ ਵੀਰ ਜਿੱਤੇ ਵੱਲੋਂ ਕੈਦ ਕਰਦਾ ਪਹੁੰਚੇ। ਗੋਰਾ ਝੋੜਾ ਵਾਲਾ ਕਾਕਾ ਵੀ ਕਹਿੰਦੇ ਆਇਆ ਹੋਇਆ ਹੈ, ਉਹਨਾਂ ਦਾ ਵੀ ਕਹਿੰਦੇ ਬਹੁਤ ਵੱਡਾ ਧੰਨਵਾਦ ਕਰਾਂਗੇ ਜਿਹੜਾ। ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਆਰਾਮ ਨਾਲ, ਕਿਉਂਕਿ ਆਪਾਂ ਇਕੱਠੇ ਜਾਣਾ ਅੱਜ। ਹਾਂ, ਕੁਛ ਨਹੀਂ ਹੋਣਾ, ਇਕੱਠੇ ਚੱਲਾਂਗੇ ਅੱਜ। ਹਾਂ, ਲਓ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ।
ਲੈ ਵੀ ਇਧਰਲੇ ਪਾਸੇ ਚਲਾਵਾਂਗੇ ਮੁਕਾਬਲਾ ਭਾ। ਇੱਕ ਰਾਉਂਡ ਹੋ ਗਿਆ ਕਲੀਅਰ ਤੇ ਦੂਜੇ ਦਾ ਕਿਤੇ ਇੰਤਜ਼ਾਰ ਹੈ। ਵੀਹਵਾਂ ਮੁਕਾਬਲਾ ਚੱਲੀ ਜਾਂਦਾ ਤੇ ਇੱਕੀਵੀਂ ਦੀ ਕਿਤੇ ਤਿਆਰੀ ਹੈ। ਲਓ, ਇੱਕ ਪਾਸੇ ਸੰਗਤ ਗੋਲੀਆ ਚੱਲਦੀ ਹੈ, ਦੂਸਰੇ ਪਾਸੇ ਮੁੰਡਾ ਕਰਦਾ ਵਾ। ਇਹ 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 ਸ਼ਰਮੇ ਪਰਿਵਾਰ ਦਾ। ਇਹ ਜਦੋਂ ਕਰਦਾ ਪੂਰੀ ਕਰਦਾ, ਇਹ ਜਦੋਂ ਕਰਦਾ ਐਵੇਂ ਕਰਦਾ ਹੁੰਦਾ, ਇਹ ਜਦੋਂ ਕਰਦਾ ਐਵੇਂ ਕਰਦਾ ਹੁੰਦਾ, ਇਹ ਜਦੋਂ ਕਰਦਾ ਐਵੇਂ ਕਰਦਾ ਹੁੰਦਾ। ਇਹ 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 ਉਹ ਕਹਿੰਦਾ ਉਹ ਪੈਰ ਦੀ ਤਾੜੀ ਹੋਈ। ਉਹ ਰੋਲਾ ਰੋਲਾ ਰੋਲਾ, ਤਾੜੀ ਤਾੜੀ ਤਾੜੀ। ਉਹ ਪਾ ਗਿਆ, ਪਾ ਗਿਆ, ਪਾ ਗਿਆ, ਪਾ ਗਿਆ, ਪਾ ਗਿਆ। ਉਹ ਮਾਰੋ ਤਾੜੀ ਹੋ ਗਿਆ। ਹੋ ਗਿਆ, ਉਹ ਕੈਮਰੇ ਤਾੜੀਆਂ ਮਾਰੋ ਜ਼ੋਰਦਾਰ।
ਐਵੇਂ ਤੇ ਪੈਣ ਭੈਣ ਕੇ ਕਾਲੇ ਕਾਲੇ ਠੂ।
ਉਹ ਬਾਈ ਹੈ ਕੋਈ ਤਾੜੀ ਕੋਈ ਮੁੰਡਿਆਂ ਵਾਸਤੇ।